ਅੱਜ ਤੋਂ ਵੱਡਾ ਮੁੱਦਾ ਲਾਅ ਐਂਡ ਆਰਡਰ ਦਾ ਮੁੱਦਾ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤਿੰਨ ਦਿਹਾੜੇ ਲੁੱਟਾਖੋਹਾਂ ਪਰ ਕਤਲ ਹੋ ਰਹੇ ਨੇ ਉਹ ਸਾਰੇ ਦੇਸ਼ ਨੂੰ ਪਤਾ ਹੈ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਅੱਜ ਮੈਂ ਸਵੇਰ ਰੂਜ਼ਗਾਰਡਨ ਲੁਧਿਆਣਾ ਵਿਖੇ ਸੈਰ ਕਰ ਰਿਹਾ ਸੀ ਤੇ ਉੱਥੇ ਮੈਨੂੰ ਇੱਕ ਮਾਤਾ ਮਿਲੀ ਉਹਨੇ ਕਿਹਾ ਕਿ ਮੈਂ ਪਰਸਨਲ ਲੈ ਕੇ ਹੁੰਦੀ ਸੀ ਦੋ ਵਾਰੀ ਮੇਰਾ ਪਰਸ ਰਾਸਤੇ ਵਿੱਚੋਂ ਲੋਕਾਂ ਨੇ ਖੋ ਲਿਆ ਸੋ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਨਾਲ ਦੀ ਕਿਸੇ ਪ੍ਰਕਾਰ ਦੀ ਕੋਈ ਇੱਕ ਚੀਜ਼ ਪੰਜਾਬ 'ਚ ਰਹਿ ਨਹੀਂ ਗਈ ਲੋਕਾਂ ਨੂੰ ਫਰੋਤੀਆਂ ਦੇ ਟੈਲੀਫੋਨ ਆ ਰਹੇ ਨੇ ਪਰ ਲੋਕ ਪੈਸਾ ਜਿਹੜਾ 5 ਲੱਖ 10 ਲੱਖ ਰੁਪਏ ਆ 15 ਲੱਖ ਰੁਪਏ ਤੱਕ ਦੀ ਫਰੋਤੀਆਂ ਜਿਹੜੀਆਂ ਗੈਂਗਸਟਰਾਂ ਨੂੰ ਦੇ ਰਹੇ ਨੇ ਔਰ ਜਿਹੜਾ ਵਿਅਕਤੀ ਨਹੀਂ ਫਰੋਤੀ ਦਿੰਦਾ ਉਹਨੂੰ ਮਾਰ ਜਾਂਦੇ ਨੇ ਈਵਨ ਐਸੀਆਂ ਘਟਨਾਵਾਂ ਵੀ ਹੋਈਆਂ ਜਿਹਦੇ ਵਿੱਚ ਨਾਲ ਉਹਨਾਂ ਦੇ ਸਕਿਉਰਿਟੀ ਗਾਰਡ ਹੁੰਦੇ ਆ ਇਸ ਦੇ ਬਾਅਦ ਯੂਦਵੀਕ ਮਾਰ ਦਿੱਤਾ ਜਾਂਦਾ ਹੈ ਸੋ ਪੰਜਾਬ ਦੀ ਪੁਲਿਸ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਕਮਲ ਤੌਰ ਤੇ ਫੇਲ ਹੋ ਗਏ ਨੇ ਸੁੱਤੇ ਪਏ ਨੇ ਪੰਜਾਬ ਹਾਹਾਕਾਰ ਹੋਈ ਪਈ ਆ ਪੰਜਾਬ ਦੇ ਵਿੱਚ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਬਲਾਕਾਂ ਤੇ ਜਾ ਕੇ ਅਸੀਂ ਬਲਾਕ ਲੈਵਲ ਤੇ ਅੱਜ ਪੰਜਾਬ ਦੇ ਅੰਦਰ 117 ਧਰਨੇ ਜਿਹੜੇ ਸਬਦ ਵੀ ਜਨਾ ਤੇ ਲੱਗ ਰਹੇ ਨੇ ਅੱਜ ਮੈਂ ਤਰਨਤਾਰਨ ਵੀ ਜਾਣਾ ਹੈ ਤੇ ਝੰਡੇ ਵਾਲੇ ਮੈਂ ਆਪਣੀ ਸਮੂਹਇਤ ਤੇ ਹਾਜ਼ਰੀ ਲਾਉਂਦਾ ਹੋਇਆ ਅੱਜ ਮੈਂ ਜੰਡੇ ਵਾਲੇ ਆਏ ਆਂ ਸੋ ਇਸ ਤੋਂ ਬਾਅਦ ਇਹ ਧਰਨੇ ਅਸੀਂ ਜ਼ਿਲ੍ਹਾ ਸੱਤਰ ਤੇ ਕਰਾਂਗੇ ਪਰ ਫਿਰ ਅਸੀਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦਾ ਇਸ ਲਾਇਨ ਆਰਡਰ ਦੇ ਮੁੱਦੇ ਤੇ ਘਰਾਉਂਗਾ ਅਸੀਂ ਹੁਣੇ ਨਵੀਂ ਦੀ ਮੰਤਰੀ ਬਣਾ ਦਿੱਤਾ ਹੈ ਤੁਸੀਂ ਕਿਵੇਂ ਦੇ ਯਾਰ ਕਿਸੇ ਨੂੰ ਮੁੱਖ ਮੰਤਰੀ ਬਣਾਤਾ ਨਹੀਂ ਬਣਾਤਾ ਮੇਰਾ ਮੁੱਦਾ ਲਾਅ ਐਂਡ ਆਰਡਰ ਦਾ ਹੈ ਮੇਰੇ ਨਾਲ ਅਗਰ ਕੋਈ ਲਾਅ ਐਂਡ ਆਰਡਰ ਦੇ ਮਤਲਬਕ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਕਿ ਅੱਜ ਦੇ ਧਰਨੇ ਦਿੰਦੇ ਹਾਰੇ ਕਤਲੇਆਮ ਲੁੱਟਾ ਖੋਰਾ ਉਹਰੇ ਮੁਤਲਕ ਅੱਜ ਦਾ ਧਰਨਾ ਲਾਇਆ ਕਿਹਨੂੰ ਮੁੱਖ ਮੰਤਰੀ ਬਣਾਇਆ ਕਿਹਨੂੰ ਨਹੀਂ ਬਣਾਇਆ ਇਹ ਮੇਰਾ ਵਿਸ਼ਾ ਨਹੀਂ ਹੈ ਮੇਰੀ ਤਾਂ ਬੇਨਤੀ ਹੈ ਕਿ ਮੁੱਖ ਮੰਤਰੀ ਜਿੰਨੇ ਮਰਜੀ ਬਦਲੋ ਨਾ ਬਦਲੋ ਲੇਕਿਨ ਪੰਜਾਬ ਦੇ ਅੰਦਰ ਅਮਨ ਔਰ ਸ਼ਾਂਤੀ ਹੋਣੀ ਚਾਹੀਦੀ ਹੈ ਨੌਨ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋਣੀ ਚਾਹੀਦੀ ਹੈ। ਔਰ ਜਿਸ ਪ੍ਰਕਾਰ ਲੋਕਾਂ ਦੇ ਮਨ ਦੇ ਵਿੱਚ ਭੈ ਬੈਠ ਗਿਆ ਹੈ ਪੰਜਾਬ ਤੋਂ ਲੈ ਕੇ ਇਹ ਨਹੀਂ ਹੋਣਾ ਚਾਹੀਦਾ। ਇਹ ਕੈਬਨਟ ਜਿਹੜਾ ਮੰਤਰੀ ਹੈ ਕਾਗਜ਼ੀ ਪਤਰੀ ਕੈਬਨਟ ਮੰਤਰੀ ਹੈ ਇਹਨਾਂ ਲੋਕਾਂ ਨੇ ਨੋਨ ਐਕਸਪੀਰੀਅੰਸ ਗਵਰਨਮੈਂਟ ਹੈ ਇਸ ਗਵਰਨਮੈਂਟ ਨੇ ਪੰਜਾਬ ਦਾ ਜਨਾਜਾ ਘੜਤਾ ਲਾਅ ਐਂਡ ਆਰਡਰ ਤੇ ਇੱਕ ਵੱਡਾ ਇਸ਼ੂ ਹੈ ਹੀ ਹੈ ਨਸ਼ੇ ਦਾ ਬਹੁਤ ਵੱਡਾ ਇਸ਼ੂ ਹੈ ਅੱਜ ਬਿਲਕੁਲ ਪੰਜਾਬ ਦੇ ਕੋਲੇ ਆਮਦਨ ਦੇ ਕੋਈ ਸਾਧਨ ਨਹੀਂ ਰਹੇ ਕਰਜ਼ਾ ਬੇਸ਼ੁਮਾਰ 91000 ਕਰੋੜ ਰੁਪਏ ਦਾ ਕਰਜ਼ਾ ਚੜਾਤਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਅੰਦਰ ਇੱਕ ਹਾਸੋਹੀਨ ਸਥਿਤੀ ਬਣੀ ਵੀ ਹੈ ਔਰ ਗੰਭੀਰ ਸਥਿਤੀ ਹੈ ਔਰ ਅਸੀਂ ਸਾਰੇ ਚਿੰਤਤ ਹਾਂ ਸਾਡੇ 3 ਕਰੋੜ ਪੰਜਾਬ ਦੇ ਲੋਕ ਦੁਕਾਨਦਾਰ ਦਿਹਾੜੀਦਾਰ ਮਜ਼ਦੂਰ ਫੈਕਟਰੀ ਵਾਲਾ ਆਮ ਸ਼ਹਿਰੀ ਇਸ ਗੱਲ ਤੋਂ ਚਿੰਤਤ ਹੈ ਕਿ ਆਉਣ ਵਾਲਾ ਕੱਲ ਪੰਜਾਬ ਦਾ ਕੀ ਹੋ ਜਾਊਗਾ ਰਵਨੀਤ ਬਿੱਟੂ ਵੱਲੋਂ ਜਿਵੇਂ ਇਹ ਕੁਵਾ ਜੀ ਨਾਲ ਕੋਈ ਫਿਕਰ ਨਹੀਂ ਪੈਦਾ ਤੇਰੀ رائے ਹੈ ਕਿ 10 15 ਵਾਰੀ ਹੋਰ ਅਗਰ ਮੋੜਾ ਚਿੱਤ ਪਰ ਜਾਏ ਪਰ ਅਗਰ ਲੋਕਪ੍ਰੀਅਤਾ ਥੋੜੀ ਘੱਟ ਜਾਏ ਹੋਰ ਕੋ ਸਾਨੂੰ ਕਾਂਗਰਸੀ ਲਾ ਲੇਗਾ ਸਾਨੂੰ ਕਿਸੇ ਦੇ ਕੋਈ ਵੀ ਵਿਅਕਤੀ ਸਾਨੂੰ ਐਰਾ ਗੈਰਾ ਨੱਥੂ ਗੈਰਾ ਕੋਈ ਮਤਵਾਦੀ ਕਹਵੇ ਜਾਂ ਕੋਈ ਸਾਡੇ ਤੇ ਇਲਜ਼ਾਮ ਲਾ ਦੇ ਕੇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ